ਮਗਹਰ ਦੇ ਵਿੱਚ ਆਪਣੇ ਸਰੀਰ ਦਾ ਤਿਆਗ ਕੀਤਾ ਹੈ, ਅੱਜ ਬਣੀ ਹੋਈ ਸਮਾਧ ਹੈ। ਜਿਉਂ ਮੈਂ ਪਹੁੰਚਿਆ, ਇੱਕ ਪਾਸੇ ਮਜੌਰ ਬੈਠਾ ਹੈ ਮੁਸਲਮਾਨ, ਇੱਕ ਪਾਸੇ ਪੁਜਾਰੀ ਬੈਠਾ ਹੈ ਬ੍ਰਾਹਮਣ। ਜ਼ਿਆਦਾਤਰ ਜਾਂਦੇ ਨੇ ਜੁਲਾਹੇ ਲੋਕ, ਹਿੰਦੂ ਮੁਸਲਮਾਨ ਦੋਵੇਂ ਜਾਂਦੇ ਨੇ, ਜੁਲਾਹੇ ਜਾਂਦੇ ਨੇ, ਕੱਪੜੇ ਦਾ ਕੰਮ ਕਰਨ ਵਾਲੇ ਜਾਂਦੇ ਨੇ ਵੀ ਕਬੀਰ ਸਾਡੇ ਕੰਮ ਦੇ ਵਿੱਚ ਬਰਕਤਾਂ ਪਾਵੇਗਾ, ਕਿਉਂਕਿ ਆਪ ਵੀ ਇਹੀ ਕੁਝ ਕਰਦਾ ਰਿਹਾ ਹੈ। ਜਦ ਮਜੌਰ ਮੈਨੂੰ ਕਹਿਣ ਲੱਗਾ, "ਸਰਦਾਰ ਜੀ, इधर आइए, ये सूफी संत श्री कबीर की समाध है, उनका मकबरा है।" ਤੇ ਬ੍ਰਾਹਮਣ ਆਪਣੀ ਤਰਫੋਂ ਮੈਨੂੰ ਇਸ਼ਾਰਾ ਕਰੇ, "ਇਹ ਭਗਤ ਕਬੀਰ ਜੀ ਕੀ ਸਮਾਧੀ ਹੈ।" ਮੈਂ ਕਿਹਾ, ਤੁਹਾਡੇ ਦੋਹਾਂ ਤੋਂ ਤੰਗ ਆ ਕੇ ਵਿਚਾਰਾ ਇੱਥੇ ਆਇਆ ਸੀ, ਤੁਸੀਂ ਖੇੜਾ ਇੱਥੇ ਵੀ ਨਹੀਂ ਛੱਡਿਆ ਉਸਦਾ, ਇੱਥੇ ਵੀ ਨਹੀਂ ਛੱਡਿਆ। ਇਹ ਤੇ ਤੁਹਾਡੇ ਦੋਹਾਂ ਤੋਂ ਤੰਗ ਆ ਕੇ ਤੁਸੀਂ ਦੋਹਾਂ ਨੇ ਉਸ ਨੂੰ ਉੱਥੇ ਰਹਿਣ ਨਹੀਂ ਦਿੱਤਾ। ਕਦੀ ਮੌਲਵੀ ਇਲਜ਼ਾਮ ਲਾਂਦਾ, ਕਦੀ ਬ੍ਰਾਹਮਣ। ਸਾਰੀ ਜ਼ਿੰਦਗੀ ਇਲਜ਼ਾਮਾਂ ਦੇ ਚ ਲੰਘੀ, ਤਾਂ ਤੰਗ ਆ ਕੇ ਉਸਨੇ ਬਨਾਰਸ ਨੂੰ ਛੋੜਿਆ ਸੀ। ਤਾਰਕਿਕ ਪੁੱਛਦੇ ਨੇ, ਕਿਹੜੀ ਪੁਰੀ ਜਾਵੇਂਗਾ? ਚਲ ਕਮ ਸੇ ਕਮ ਨਾਂ ਤੇ ਦੱਸ, ਕਿਹੜੀ ਪੁਰੀ 'ਚ ਜਾਵੇਂਗਾ? ਜਾਵੇਂਗਾ, ਐ ਨਹੀਂ ਅਸੀਂ ਪਹੁੰਚ ਗਏ ਹਾਂ, ਅਸੀਂ ਆਪਣੀ ਪੁਰੀ 'ਚ ਜੀਵਦੇ ਹਾਂ। ਨਾਂ ਕੀ ਹੈ? ਸਹਿਜ। ਕੁਝ ਬਿਆਨ ਕਰੇਗਾ, ਦੱਸੇਗਾ ਉੱਥੇ ਕੀ ਹੈ? ਤੋ ਪਹਿਲੇ ਤਾਂ ਕਹਿੰਦੇ ਨੇ, ਸਹਿਜ ਕੀ ਅਕਥ ਕਥਾ ਹੈ ਨਿਰਾਰੀ, ਤੁਲ ਨਹੀਂ ਚੜ੍ਹੇ ਜਾਏ ਨਾ ਮੁਕਾਤੀ, ਹਲਕੀ ਲਗੇ ਨਾ ਭਾਰੀ। ਕੁਛ ਤੇ ਦੱਸੋ ਫਿਰ ਉੱਥੇ ਕੀ ਹੈ? ਹੁਣ ਕਬੀਰ ਕਹਿੰਦੇ ਨੇ, ਉੱਥੇ ਕੀ ਨਹੀਂ ਹੈ, ਇਹ ਸੁਣਨਾ ਹੈ ਤੇ ਮੈਂ ਤੁਹਾਨੂੰ ਦੱਸ ਸਕਦਾ। ਉੱਥੇ ਕੀ ਹੈ, ਇਹ ਜ਼ਬਾਨ ਨਹੀਂ ਬਿਆਨ ਕਰ ਸਕਦੀ। ਉੱਥੇ ਕੀ ਹੈ, ਇਹਨਾਂ ਅੱਖਾਂ ਦੇ ਰਾਹੀਂ ਵੀ ਮੈਂ ਇਸ਼ਾਰਾ ਨਹੀਂ ਕਰ ਸਕਦਾ। ਉੱਥੇ ਕੀ ਹੈ, ਅਕਥ, ਮੈਂ ਨਹੀਂ ਕਹਿ ਸਕਦਾ। ਹਾਂ, ਜੋ ਨਹੀਂ ਹੈ, ਉਹ ਮੇਰੀ ਕਥਨੀ ਚ ਆਉਂਦਾ ਹੈ, ਉਹ ਮੇਰੀ ਜ਼ਬਾਨ ਬਿਆਨ ਕਰ ਸਕਦੀ ਹੈ। ਜੋ ਨਹੀਂ ਹੈ, ਉਹ ਮੇਰੀ ਅੱਖਾਂ ਨੇ ਦੇਖਿਆ, ਮੇਰੀ ਰਸਨਾ ਬਿਆਨ ਕਰ ਸਕਦੀ ਹੈ। ਤੋ ਸਾਰਿਆਂ ਨੇ ਕਿਹਾ, ਚਲੋ ਦੱਸ, ਉੱਥੇ ਕੀ ਕੀ ਨਹੀਂ ਹੈ? ਤੋ ਧਿਆਨ ਨਾਲ ਸੁਣਨਾ। ਤੈਂ ਪਾਵਸ ਸਿੰਧ ਧੂਪ ਨਹੀਂ ਛਈਆ, ਤੈਂ ਉਤਪਤ ਪਰਲੋ ਨਾਹੀ। ਜੀਵਨ ਮਿਰਤ ਨਾ ਦੁਖ ਸੁਖ ਵਿਆਪੇ, ਸੁੰਨ ਸਮਾਧ ਦੋ ਤੈ ਨਾਹੀ। ਉੱਥੇ ਬਰਖਾ ਦਾ ਰਾਜਾ ਇੰਦਰ ਨਹੀਂ ਹੈ। ਇੰਦਰ ਦੀ ਉੱਥੇ ਪਹੁੰਚ ਕੋਈ ਨਹੀਂ, ਜਿਹੜਾ ਤੁਸੀਂ ਇੰਦਰਪੁਰੀ 'ਚ ਜਾਣਾ ਹੈ।
ਉੱਥੇ ਇੰਦਰ ਨਹੀਂ ਪਹੁੰਚਿਆ, ਉੱਥੇ ਇੰਦਰ ਦੀ ਪਹੁੰਚ ਨਹੀਂ ਹੈ, ਉੱਥੇ ਬਰਖਾ ਦਾ ਰਾਜਾ ਇੰਦਰ ਨਹੀਂ ਹੈ। ਸਿੰਧ ਖੀਰ ਸਾਗਰ ਦੇ ਚ ਰਹਿਣ ਵਾਲਾ, ਉੱਥੇ ਵਿਸ਼ਨੂੰ ਵੀ ਨਹੀਂ ਹੈ, ਉਹਦੀ ਪਹੁੰਚ ਵੀ ਨਹੀਂ ਹੈ। ਹਿੰਮਤ ਹੈ ਕਬੀਰ ਦੀ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ, ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ, ਜਿਨ ਕੀਏ ਤਿਸੇ ਨ ਚੇਤੇ ਬਪੜੇ, ਹਰ ਗੁਰਮੁਖ ਸੋਜੀ ਪਾਈ। ਇਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿ ਸਕਦੇ। ਪੂਜਾ ਤੇ ਵਿਆਪਕ ਰੂਪ ਦੇ ਵਿੱਚ ਇਹੀ ਹੈ ਨਾ। ਫਿਰ ਮੈਂ ਦੁਹਰਾਵਾਂ, ਬਿਰਧ ਬਾਬਾ ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਇਹ ਤੇ ਤਿੰਨ ਗੁਣਾਂ ਦੇ ਚ ਰਹੇ ਨੇ, ਰਜ ਤਮ ਸਤ ਦੇ ਚ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ, ਜਿਨ ਕੀਏ ਤਿਸੇ ਨ ਚੇਤੇ ਬਪੜੇ, ਹਰ ਗੁਰਮੁਖ ਸੋਜੀ ਪਾਈ। ਜਿਨ੍ਹਾਂ ਦੇ ਇਹ ਕੀਤੇ ਹੋਏ ਨੇ, ਉਹ ਇਹਨਾਂ ਦੀ ਸਮਝ 'ਚ ਨਹੀਂ ਆਇਆ। ਇਹ ਉਸ ਦੇ 'ਚ ਨਹੀਂ ਜੀਵੇ, ਸਿੱਧੀਆਂ ਦੇ 'ਚ ਜੀਵੇ ਨੇ, ਰਿੱਧੀਆਂ ਦੇ 'ਚ ਜੀਵੇ ਨੇ। ਇਹ ਉਸ ਦੇ 'ਚ ਨਹੀਂ ਜੀਵੇ ਜਿਸ ਨੇ ਕੀਤਾ, ਜਿਸ ਨੇ ਬਣਾਇਆ, ਜਿਸ ਤੋਂ ਇਹ ਆਏ ਨੇ। ਉਹ ਵੇਖੇ ਐਨਾ ਨਜ਼ਰ ਨਾ ਆਵੇ, ਉਹ ਤੇ ਵੇਖਦਾ, ਇਹਨਾਂ ਦੀ ਨਿਗਾਹ ਉੱਥੇ ਤੱਕ ਨਹੀਂ ਹੈ। ਗੁਰੂ ਨਾਨਕ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਤੈ ਪਾਵਸ ਸਿੰਧ ਧੂਪ ਨਹੀਂ ਛਈਆ, ਉੱਥੇ ਸੂਰੀਏ ਲੋਕ ਨਹੀਂ ਹੈ, ਉੱਥੇ ਚੰਦਰ ਲੋਕ ਵੀ ਨਹੀਂ ਹੈ। ਜਿੱਥੇ ਦਾ ਮੇਰਾ ਵਾਸਾ ਹੈ, ਉੱਥੇ ਚੰਦਰ ਲੋਕ ਦੀ ਵੀ ਪਹੁੰਚ ਨਹੀਂ ਹੈ, ਉੱਥੇ ਸੂਰੀਏ ਲੋਕ ਦੀ ਵੀ ਪਹੁੰਚ ਨਹੀਂ ਹੈ। ਇਹ ਵੀ ਲੋਕ ਮੰਨੇ ਨੇ, ਮਰ ਕੇ ਇੱਥੇ ਵੀ ਵਸੇਬਾ ਮੰਨਿਆ, ਰਹਿੰਦੀਆਂ ਨੇ ਰੂਹਾਂ, ਇਤਨਾ ਤੇ ਮੰਨ ਸਕਦੇ ਹਾਂ। ਜਿਵੇਂ ਇੱਕ ਮਹਿਕਮਾ ਹੁੰਦਾ, ਉਹਦੇ 'ਚ ਰੁਤਬੇ ਹੁੰਦੇ ਨੇ, fourth class, third class, second, first, ਪੂਰਾ ਵੱਡਾ ਅਫਸਰ। ਇਸ ਤਰ੍ਹਾਂ ਰੂਹਾਨੀ ਮੰਡਲਾਂ ਦੇ 'ਚ ਵੀ ਹੈ। ਜਿਤਨੇ ਚਿਰ ਤੱਕ ਕੋਈ ਸਹਿਜ ਦੇ ਨਹੀਂ ਪਹੁੰਚ ਜਾਂਦਾ, ਥੱਲੇ ਰਹਿੰਦੇ ਨੇ। ਤੇ ਉਹ ਜਿਹੜੇ ਥੱਲੇ ਰਹਿੰਦੇ ਨੇ, ਉਹਨਾਂ ਦਾ ਜਨਮ ਹੁੰਦਾ ਰਹਿੰਦਾ ਹੈ। ਇਬਾਦਤ ਕਰਕੇ ਕੁਝ ਉੱਚੇ ਮੰਡਲ ਉਹਨਾਂ ਨੂੰ ਨਸੀਬ ਹੁੰਦੇ ਨੇ, ਲੇਕਿਨ ਉਹਨਾਂ ਦੇ ਉਹ ਪੁੰਨ ਸਮਾਪਤ ਹੋਣ ਤੇ ਫਿਰ ਜਨਮ ਹੁੰਦਾ ਹੈ। ਤੇ ਜਨਮ ਤੋਂ ਇਹਨਾਂ ਨੂੰ ਇਹਨਾਂ ਚੀਜ਼ਾਂ ਦੀ ਪ੍ਰਾਪਤੀ ਹੁੰਦੀ ਹੈ। ਕਿਹੜੀਆਂ?